ਜੱਥਾ ਬੋਲੇਗਾ। ਸੋ ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਵੀਰਾਂ ਨੂੰ ਬੇਨਤੀ ਹੈ, ਪਿਆਰ ਨਾਲ ਬੈਠ ਕੇ ਸਾਰਿਆਂ ਨੇ ਨਾ ਚਾਹ ਛਕਦੇ ਰਹੋ, ਨਾ ਸਾਡੇ ਕੋਲ ਜੋ ਜੱਥਾ ਪਹੁੰਚਿਆ ਹੈ ਉਹਨਾਂ ਕੋਲੋਂ ਆਪਾਂ ਕਵਿਤਾ ਰੂਪ ਦੇ ਵਿੱਚ 15 ਮਿੰਟਾਂ ਦੇ ਵਿੱਚ ਸਾਰੇ ਲਾਹਾ ਲੈ ਸਕੀਏ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਪ੍ਰੇਮ ਨਾਲ ਬੈਠਣ ਦੀ ਕਿਰਪਾਲਤਾ ਕਰੋ ਜੀ। ਬੀਬੀ ਵੀਰਪਾਲ ਕੌਰ ਜੀ ਖਾਲਸਾ ਸਮਾਲਸਰ ਵਾਲੇ ਸਾਡੇ ਕੋਲ ਆਓ, ਉਹਨਾਂ ਤੋਂ ਹੁਣ ਕਵਿਤਾ ਰਾਹੀਂ 15 ਮਿੰਟ ਲਈ ਸੁਣੀਏ।
ਵਾਹਿਗੁਰੂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਯੋਗ ਅਗਵਾਈ ਦੇ ਵਿੱਚ ਕੀਰਤਨ ਦੀਆਂ ਮਿੱਠੀਆਂ ਧੁਨਾਂ ਦੇ ਨਾਲ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਦੂਸਰੇ ਪੜਾਅ ਤੇ ਪਹੁੰਚਿਆ। ਧੰਨਵਾਦ ਹੈ ਇਸ ਪੜਾਅ ਵਾਲੀਆਂ ਸੰਗਤਾਂ ਦਾ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਆਗਮਨ ਗੁਰੂ ਦੀ ਖੁਸ਼ੀ ਅੰਦਰ ਲੱਡੂਆਂ ਦਾ ਪ੍ਰਸ਼ਾਦ ਸੰਗਤਾਂ ਨੂੰ ਵਰਤਾ ਰਹੇ ਨੇ। ਆਓ ਜੀ, ਸਮਾਂ ਸੰਗਤਾਂ ਨੇ ਸਰਵਣ ਕਰ ਲਿਆ ਹੈ। ਆਪਾਂ ਸਮੇਂ ਦੇ ਦਾਇਰੇ ਅੰਦਰ ਰਹਿਣ ਦਾ ਯਤਨ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਰਹਿਮਤ ਨੂੰ ਦੁਹਰਾਈਏ। ਗੁਰਫਤਿਹ ਦੀ ਪਾਈਏ ਜੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕੋ ਵਾਰ ਕਹਿਣ ਦੀ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਸੁਪੁੱਤਰ ਗੁਰੂ ਨਾਨਕ ਦੀ ਨੌਵੀਂ ਜੋਤ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸ਼ਾਦੀ ਮਾਤਾ ਗੁਜਰ ਕੌਰ ਜੀ ਦੇ ਨਾਲ ਹੋਈ ਹੈ। ਇਤਿਹਾਸਕਾਰ ਲਿਖਦੇ ਨੇ 32-33 ਸਾਲ ਦਾ ਸਮਾਂ ਲੰਘ ਗਿਆ ਸ਼ਾਦੀ ਹੋਇਆ, ਪਰ ਘਰ ਅੰਦਰ ਕਿਸੇ ਬੱਚੇ ਬੱਚੀ ਨੇ ਜਨਮ ਨਹੀਂ ਲਿਆ। ਇਹ ਸਮੇਂ ਦੀ ਸੱਚਾਈ ਹੈ। ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਸ਼ਾਹੀ ਘਰੀਂ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪਰ ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਲਾਲਾਂ ਦਾ ਗਲ ਹਾਰ ਨਾ ਹੋਵੇ। ਜਿੰਨੀ ਮਰਜ਼ੀ ਸੋਹਣੀ ਸੁਨੱਖੀ ਔਰਤ ਹੋਵੇ, ਜਿੱਡੇ ਮਰਜ਼ੀ ਮੇਰੇ ਪ੍ਰਵਾਨ ਸਾਹਿਬ ਜੀ ਦੇ ਚਰਨਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਣ ਜਾ ਰਹੀ ਹੈ। ਇੱਧਰ ਜਿਸ ਵੇਲੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਸਾਮ ਬੰਗਾਲ ਦੌਰੇ ਤੇ ਜਾਂਦੇ ਨੇ, ਆਪਣੇ ਪਰਿਵਾਰ ਨੂੰ ਸਾਲ ਸਰਾਏ ਯੌਰੀ ਦੀ ਧਰਮਸ਼ਾਲਾ ਦੇ ਵਿੱਚ ਪਟਨੇ ਬਿਹਾਰ ਦੀ ਧਰਤੀ ਤੇ ਟਿਕਾਣਾ ਕਰਾਉਂਦੇ ਨੇ, ਜਿੱਥੇ ਮਾਤਾ ਗੁਜਰ ਕੌਰ ਜੀ ਦੇ ਨਾਲ ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਜੀ, ਭਾਈ ਸਦਾਨੰਦ ਜੀ ਦਾ ਪਰਿਵਾਰ ਅਤੇ ਮੁਖੀ ਸਿੱਖਾਂ ਦੀ ਡਿਊਟੀ ਲਾ ਦਿੱਤੀ ਗਈ ਹੈ। ਸਤਿਗੁਰ ਸੱਚੇ ਪਾਤਸ਼ਾਹ ਆਪ ਅਸਾਮ ਦੌਰੇ ਤੇ ਚਲੇ ਗਏ ਨੇ। ਗੁਰੂ ਪਿਆਰੇ ਖਾਲਸਾ ਜੀਓ, ਸਾਹਿਬ ਜੀ ਦੇ ਪ੍ਰਕਾਸ਼ ਹੋਣੇ ਨੇ ਸਾਲ ਸਰਾਏ ਜੌਹਰੀ ਦੀ ਧਰਮਸ਼ਾਲਾ ਅੰਦਰ। ਇਹ ਜਿਹੜੀ ਸਾਲ ਸਰਾਏ ਜੌਹਰੀ ਦੀ ਧਰਮਸ਼ਾਲਾ ਹੈ, ਇਹ ਭਾਗਾਂ ਵਾਲੀ ਹੈ, ਜਿਹਦੇ ਵਿੱਚ ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਨੇ। ਉਸ ਤੋਂ ਬਾਅਦ ਗੁਰੂ ਨਾਨਕ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨ ਪਏ ਨੇ। ਇਹ ਤੋਂ ਵੀ ਚੰਗੇ ਭਾਗ ਹੋ ਜਾਣੇ ਨੇ ਇਸ ਸਾਲਸਰਾਏ ਜੌਹਰੀ ਦੀ ਧਰਮਸ਼ਾਲਾ ਦੇ, ਜਦੋਂ ਗੁਰੂ ਨਾਨਕ ਦੀ ਗੱਦੀ ਦਾ 10ਵਾਂ ਵਾਰਸ ਇਸ ਧਰਤੀ ਤੇ ਪ੍ਰਕਾਸ਼ ਲੈ ਕੇ ਭਾਗਾਂ ਵਾਲਾ ਕਰ ਦੇਵੇਗਾ। ਅੱਜ ਇੱਕ ਬੱਚੇ ਦਾ ਜਨਮ ਹੋਣਾ ਹੈ, ਉਹ ਹੈ ਪੁੱਤਰ, ਤੇ ਸ਼ਾਇਰ ਲਿਖਦਾ ਹੈ, ਉਹ ਕਹਿੰਦਾ, ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਇੱਜ਼ਤ ਜਾਨ ਪੁੱਤਰ, ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਮੁੱਠ ਦੇ ਵਿੱਚ ਪ੍ਰਾਣ ਪੁੱਤਰ, ਜਿਉਂਦੀ ਜਾਨ ਸਹਾਰਾ ਹੈ ਜ਼ਿੰਦਗੀ ਦਾ, ਮੋਏ ਗਿਆਂ ਦੇ ਪਿੱਛੋਂ ਨਿਸ਼ਾਨ ਪੁੱਤਰ। ਉਹ ਸੀਤਲ ਪੁੱਤਰਾਂ ਬਾਝ ਨਾ ਸੌਣ ਮਾਪੇ, ਹੁੰਦੇ ਮਾਪਿਆਂ ਦੀ ਆਣ ਸ਼ਾਨ ਪੁੱਤਰ। 22 ਦਸੰਬਰ 1666 ਈਸਵੀ ਨੂੰ ਪਟਨੇ ਬਿਹਾਰ ਦੀ ਧਰਤੀ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਕੁੱਖੋਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਟਨੇ ਦੀ ਧਰਤੀ ਤੇ ਪ੍ਰਕਾਸ਼ ਹੁੰਦਾ ਹੈ। ਉਸ ਸਮੇਂ ਦੇ ਖੁਸ਼ੀਆਂ ਭਰੇ ਸੀਨ ਨੂੰ ਸਮਾਲ ਸਰਬ ਵਾਲੇ ਜਥੇ ਦੇ ਜ਼ੁਬਾਨੀ ਆਹ ਸਰਵਣ ਕਰਨ ਬਈ।
ਹੋ ਸੁਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰੁਸ਼ਨਾਈ। ਹੋ ਸੁਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰੁਸ਼ਨਾਈ। ਠੱਲ ਜ਼ੁਲਮਾਂ ਨੂੰ ਪਾਉਣ ਲਈ ਦਾਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ। ਹੋ ਸੁਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰੁਸ਼ਨਾਈ। ਹੋ ਸੁਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰੁਸ਼ਨਾਈ। ਠੱਲ ਜ਼ੁਲਮਾਂ ਨੂੰ ਪਾਉਣ ਲਈ ਦਾਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ।
ਹੋ ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ। ਡਿੱਗ ਪਏ ਨੇ ਫੁੱਲ, ਘੁੰਮ ਲਾਈ ਕਾਲੀ ਹੱਸ ਪਈ। ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ। ਡਿੱਗ ਪਏ ਨੇ ਫੁੱਲ, ਘੁੰਮ ਲਾਈ ਕਾਲੀ ਹੱਸ ਪਈ। ਪਰਮ ਪੁਰਖ ਕਾ ਨਾਸਾ, ਤੱਕ ਤੱਕ ਮੇ ਜਗਤ ਤਮਾਸ਼ਾ। ਏ ਪਰਮ ਪੁਰਖ ਕਾ ਨਾਸਾ, ਤੱਕ ਤੱਕ ਮੇ ਜਗਤ ਤਮਾਸ਼ਾ। ਲਾਉਣ ਜ਼ੁਲਮਾਂ ਦੇ ਜੱਗ ਤੋਂ ਸਥਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ। ਪੀਰਾਂ ਦਾ ਪੀਰ ਤੇ ਦਾਨੀਆਂ ਦਾ ਦਾਨੀ ਏ। ਦੁਨੀਆ ਦੇ ਨਾਲੋਂ ਉਹਦੀ ਵੱਖਰੀ ਕਹਾਣੀ ਏ। ਪੀਰਾਂ ਦਾ ਪੀਰ ਤੇ ਦਾਨੀਆਂ ਦਾ ਦਾਨੀ ਏ। ਦੁਨੀਆ ਦੇ ਨਾਲੋਂ ਉਹਦੀ ਵੱਖਰੀ ਕਹਾਣੀ ਏ। ਪਟਨੇ ਸ਼ਹਿਰ ਦੀਆਂ ਗਲੀਆਂ, ਉਹ ਰਾਹ ਉਡੀਕਣ ਖੜੀਆਂ। ਤਨ ਪਟਨੇ ਸ਼ਹਿਰ ਦੀਆਂ ਗਲੀਆਂ, ਉਹ ਰਾਹ ਉਡੀਕਣ ਖੜੀਆਂ। ਦੇਣ ਟੁੱਟਿਆਂ ਦਿਲਾਂ ਨੂੰ ਸਤਿਕਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।
ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ। ਡਿੱਗ ਪਏ ਨੇ ਫੁੱਲ, ਕੁਮਲਾਈ ਕਲੀ ਹੱਸ ਪਈ। ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ। ਡਿੱਗ ਪਏ ਨੇ ਫੁੱਲ, ਕੁਮਲਾਈ ਕਲੀ ਹੱਸ ਪਈ। ਪਰਮ ਪੁਰਖ ਕਾ ਦਾਸਾ, ਤੱਕ ਤੱਕ ਮੈਂ ਜਗਤ ਤਮਾਸ਼ਾ। ਏ ਪਰਮ ਪੁਰਖ ਕਾ ਦਾਸਾ, ਤੱਕ ਤੱਕ ਮੈਂ ਜਗਤ ਤਮਾਸ਼ਾ। ਲੋਨ ਜ਼ੁਲਮਾਂ ਦੇ ਜੱਗ ਤੋਂ ਸਤਾਰਿਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ। ਤੇਗ ਦਾ ਪੁਜਾਰੀ ਅਤੇ ਪੁੱਤਰ ਅਕਾਲ ਦਾ। ਦੁਨੀਆ ਤੇ ਐਸੀ ਕੋਈ ਕਾਲਣਾ ਨਾ ਕਾਲ ਦਾ। ਤੇਗ ਦਾ ਪੁਜਾਰੀ ਅਤੇ ਪੁੱਤਰ ਅਕਾਲ ਦਾ। ਦੁਨੀਆ ਤੇ ਐਸੀ ਕੋਈ ਕਾਲਣਾ ਨਾ ਕਾਲ ਦਾ। ਹੈ ਭਗਤੀ ਦਾ ਖਜ਼ਾਨਾ, ਜਗ ਨਾਲੋਂ ਵੱਖਰੀਆਂ ਸ਼ਾਨਾਂ। ਹੈ ਭਗਤੀ ਦਾ ਖਜ਼ਾਨਾ, ਜਗ ਨਾਲੋਂ ਵੱਖਰੀਆਂ ਸ਼ਾਨਾਂ। ਨਾਮ ਗੋਬਿੰਦ ਦੇ ਆਪ ਕਰਤਾਰਿਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ।
ਸਾਹਿਬ ਜੀ ਦਾ ਪਟਨੇ ਦੀ ਧਰਤੀ ਤੇ ਪ੍ਰਕਾਸ਼ ਹੁੰਦਾ।